ਗੁਰਵੰਤ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ।
ਹੋਰ ਸੁਣਾ?
ਵਧੀਆ ਜੀ, ਸਭ ਠੀਕ ਠਾਕ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ।
ਤੇ ਅੱਜ ਫੇਰ ਟੌਪ ਦੇ ਨਗੀਨੇ ਹਨਾ?
ਹਾਂਜੀ, ਅੱਜ ਨੀਲੀ ਦਾ ਨਗੀਨਾ ਜੀ।
ਨੀਲੀ ਦਾ ਨਗੀਨਾ ਤੇ ਵੀਡੀਓ ਦੇ ਵਿੱਚ ਪੰਜ ਜਗ੍ਹਾ ਬਹਿ ਗਏ ਹਨਾ?
ਹਾਂਜੀ।
ਭਾਵਾਂ ਗਲੀ 'ਚ ਰੱਸਾ ਸੱਟ ਕੇ ਥੱਲੇ ਬਹਿ ਜਾਓ।
ਕੋਈ ਚੱਕਰ ਨਹੀਂ ਕਰਮਾਈ ਦੀ, ਜਿੱਧਰ ਦੀ
ਲੈ ਛੌੜ 'ਚ ਵੀ ਵਿਖਾ ਦੇ ਭੈਣਾਂ ਭਰਾਵਾਂ ਨੂੰ, ਇੱਧਰ ਦੀ ਬਹਿ ਕੇ ਕਰਾਈ ਤਸੱਲੀ, ਭਾਵਾਂ ਮਗਰ ਦੀ ਬਹਿ ਕੇ ਚੋ ਲੋ ਹਨਾ?
ਹਾਂ ਜੀ, ਇਹਦੀ ਮਰਜ਼ੀ ਬਹਿ ਜਾਓ।
ਆਏ ਹਾਏ, ਵੇਖਿਓ ਚਵਾਈ ਲੱਗੀ ਸੱਜਣੋ।
ਆ ਵੇਖੋ।
ਵੀਡੀਓ 'ਚ ਤਾਂ ਨਾ ਚਾਰ ਜਗ੍ਹਾ ਧਾਰਾਂ ਮਾਰੀਆਂ, ਤੁਹਾਨੂੰ ਦੁੱਧ ਵੀ ਵਿਖਾ ਦਿੰਨਾ, ਐ ਨਾ ਕਿ ਬੌਲਾ ਹੀ ਆ ਹਜੇ।
ਆ ਵੇਖੋ ਜੇ ਜੇ ਇਹਦੀ ਮਰਜ਼ੀ ਕਰਮਾਈ ਬਹਿ ਜਾ, ਇਹ ਨਹੀਂ ਲੱਤ ਪੁੱਟ ਜੂ।
ਕੱਲ ਦੀ ਸੂਈ, ਕੱਟੇ ਨੂੰ ਜਨਮ ਦਿੱਤਾ। ਆਏ ਹਾਏ ਹਾਏ ਹਾਏ, ਆਹ ਵੇਖੋ ਲੈ, ਪਿੱਛੇ ਦੀ ਬਹਿ ਕੇ ਵੀ ਚੋਈ ਜਾਓ, ਅੱਗੇ ਦੀ ਬਹਿ ਕੇ।
ਹਾਂ ਹਾਂ ਹਾਂ, ਐ ਦੀ ਆਜੋ, ਜੇ ਦੀ ਮਰਜ਼ੀ ਆਜੋ।
ਐਡੀਆਂ ਸੀਲੀਆਂ ਵਾਲੀਆਂ ਮਈਆਂ ਕਿਤੇ ਘਰ ਘਰ ਨਹੀਂ ਖੜੀਆਂ।
ਹਾਂ, ਇਹ ਨਹੀਂ ਕਰਮਾਈ ਲੱਤ ਪੁੱਟ ਜੂ।
ਗੁਣਾਂ ਦੀ ਗੁਥਲੀ।
ਹਾਂ,
ਇਹ ਕਿੰਨੇ ਦੀ ਕਹਤੀ 10 ਔੜ ਚ ਵੀ ਅੱਜ?
ਇਹ 1.35 ਦੀ ਕਹਿਤੀ ਆਪਾਂ ਨਾ।
ਇੱਕ 35,000 ਦੀ ਹਾਂ ਨਾ।
ਹਾਂਜੀ
ਤੇ ਆ ਪਰਲੀ ਕਹਤੀ ਇੱਕ 15 ਦੀ, ਇੱਕ 10 ਦੀ।
ਹਾਂਜੀ, ਇਹ 1.10 ਦੀ।
ਉਹ ਸੱਜਣੋਂ ਉਧਰੋਂ ਮਾਰੀ ਸੀ ਸੱਟ ਭਰਾ ਵੱਡੇ ਨੇ।
ਹਾਂ ਹਾਂ।
ਕਿਆ ਬਾਤ ਹੈ, ਇਹ ਵੀ ਤਾਜੀ ਸੂਈ, ਲੇਵਾ ਭਾਂਡਾ ਦਾ ਓੜਾ ਬੰਨਾ ਹੀ ਨਹੀਂ ਕੋਈ। ਧੰਨਵਾਦ, ਸ਼ਾਰਟ ਵੀਡੀਓ।